ਅੱਜ ਦਾ ਇਤਿਹਾਸਕ ਦਿਨ ਹੈ, ਇਹਨੂੰ ਕਿਹੜੀ ਅੱਖ ਦੇ ਨਾਲ ਦੇਖਿਆ ਜਾਵੇ? ਪੰਜਾਬ ਦੇ ਲੋਕ ਕੀ ਮੰਨਣ ਇਹਨੂੰ?
ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ ਜੋ ਇਹ ਆ ਕਿ ਵੀ ਜਿਹੜੀ ਵੀ ਆਪਣੀ ਰਾਜਨੀਤੀ ਦੇ ਉੱਤੇ ਆਪਾਂ ਕਹਿੰਦੇ ਸੀ ਧਰਮ ਦਾ ਕੁੰਡਾ ਚਾਹੀਦਾ ਜਾਂ ਕੀ ਹੈ, ਜਿਹਦੇ ਕਰਕੇ ਆਪਾਂ ਪਿਛਲੇ 15-20 ਸਾਲ ਖਮਿਆਜਾ ਭੁਗਤਿਆ। ਪੰਥ ਨੇ ਇੱਕ ਆਪਦੀ ਜਥੇਬੰਦੀ ਦੇ ਹੱਥੋਂ ਸ਼ਿਕਾਰ ਹੋਏ ਉਹ, ਆਪਦੀ ਵਾੜ ਹੀ ਸਾਨੂੰ ਖਾਣ ਲੱਗ ਗਈ ਸੀ। ਅੱਜ ਉਹਦਾ ਵੀ ਹੱਲ ਕੱਢ ਲਿਆ ਗਿਆ। ਪਰ ਅੱਜ ਤੋਂ 30 ਸਾਲ, 40 ਸਾਲ, 50 ਸਾਲ ਬਾਅਦ ਜੇ ਕਿਤੇ ਕੋਈ ਨਵਾਂ ਬਾਦਲ ਆ ਕੇ ਹੋਊਗਾ ਤਾਂ ਉਹਦੇ ਉੱਤੇ ਕੁੰਡਾ ਹੈਗਾ ਵੀ ਉਹਨੂੰ ਉਧਰ ਨੂੰ ਨਹੀਂ ਤੁਰਨ ਦੇਣਗੇ ਉਹ, ਕਿ ਵੀ ਇਹ ਜਿਹੜਾ ਹੈਗਾ ਪੰਥ ਉੱਤੇ ਕੁੰਡਾ ਰੱਖੂਗਾ। ਇਹ ਬਹੁਤ ਵੱਡੀ ਗੱਲ ਹੈਗੀ ਹੈ, ਬਹੁਤ ਸੁਚਾਰੂ ਗੱਲ ਆ। ਪੰਥ ਦੀ ਇਸ ਜਥੇਬੰਦੀ 'ਚ ਪਹਿਲੀ ਵਾਰ ਆਏ ਹੋਇਆ।
ਗਿਆਨੀ ਹਰਪ੍ਰੀਤ ਸਿੰਘ ਕਾਬਲੀਅਤ ਰੱਖਦੇ ਨੇ ਉਹਨਾਂ ਪੰਥ ਦੇ ਜਿਹੜੇ ਤਮਾਮ ਸਾਰੇ ਦਰਪੇਸ਼ ਮਸਲੇ ਨੇ ਉਹਨਾਂ ਨੂੰ ਲੈ ਕੇ।
ਐਡੇ ਵੱਡੇ ਵੱਡੇ ਅਹੁਦਿਆਂ ਨੂੰ ਵੀ ਉਹਨਾਂ ਨੇ ਦਰਕਨਾਰ ਕਰਤਾ, ਆਪਦੇ ਜ਼ਾਤੀ ਨੁਕਸਾਨ ਵੀ ਲਿਆ ਉਹਨਾਂ ਨੇ, ਵੇਖੋ ਹੈ ਨਾ, ਨਿੱਜੀ ਜੋ ਉਹਨਾਂ ਨੂੰ ਮਿਲਣਾ ਸੀਗਾ ਉਹ ਵੀ ਸਾਰਾ ਛੱਡਿਆ। ਤਾਂ ਮੇਰੇ ਖਿਆਲ ਆਪਾਂ ਨੂੰ ਉਸ ਤੇ ਗੱਲ ਤੇ ਤਾਂ ਕਰਨਾ ਜੀ। ਬਾਕੀ ਜਦੋਂ ਆਪਾਂ ਉਹਨਾਂ ਦੇ ਲੈਕਚਰ ਸੁਣਦੇ ਹਾਂ, ਉਹਨਾਂ ਨੂੰ ਵਿਚਰਦੇ ਵੇਖਦੇ ਹਾਂ, ਤਾਂ ਆਪਾਂ ਨੂੰ ਪਤਾ ਲੱਗਦਾ ਕਿ ਵੀ ਇਹ ਸ਼ਖਸੀਅਤ ਦੇ ਵਿੱਚ ਕਿੰਨਾ ਗਿਆਨ ਆ, ਕਿੰਨੀ ਇਹਨਾਂ ਨੂੰ ਸਮਝ ਆ। ਅੱਜ ਦਾ ਜੋ ਸਮਾਂ ਹੈ, ਅੱਜ ਪੋਲੀਟੀਕਲ ਲੜਾਈ ਆ। ਅੱਜ ਉਸੇ ਤਰੀਕੇ ਨਾਲ ਉਸੇ ਰਵਾਇਤ ਨੂੰ ਰੱਖਦੇ ਹੋਏ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਹਾਂ ਵੀ ਮੈਂ ਅੱਗੇ ਆਉਣਾ, ਮੈਂ ਇਹ ਲੜਾਈ ਲੜੂ। ਤਾਂ ਉਹ ਲੜਾਈ ਲੜੇ ਪਿਛਲੇ ਸਮੇਂ 'ਚ ਕੀ ਨਹੀਂ ਉਹਨਾਂ ਨਾਲ ਮਾੜਾ ਕੀਤਾ ਯਾਰ, ਕੀ ਮਤਲਬ ਪਰਿਵਾਰ ਤੇ ਦੂਸ਼ਣਬਾਜ਼ੀ, ਉਹਨਾਂ ਤੇ ਦੂਸ਼ਣਬਾਜ਼ੀ, ਹਰ ਚੀਜ਼ ਨੂੰ ਉਸ ਝੱਲਦੇ ਗਏ। ਪੰਥ ਨੂੰ ਅੱਵਲ ਸਮਝਿਆ, ਪੰਥ ਦੀ ਪਹਿਲ ਰੱਖੀ, ਪਰਿਵਾਰ ਨੂੰ ਪਿੱਛੇ ਰੱਖਿਆ, ਆਪਦੀ ਨਿੱਜ ਨੂੰ ਪਿੱਛੇ ਰੱਖਿਆ ਤੇ ਅੱਜ ਉਹ ਅੱਗੇ ਆ ਕੇ ਉਹਨਾਂ ਨੇ ਹੌਸਲੇ ਨਾਲ ਕਮਾਨ ਸੰਭਾਲੀ।
ਬਾਬਾ ਫੂਲਾ ਸਿੰਘ ਦੇ ਬੁਰਜ ਦੇ ਧਾਰਮਿਕ ਸਥਾਨ ਦੇ ਉੱਪਰ ਅੱਜ ਇੱਕ ਨਵਾਂ ਇਤਿਹਾਸ ਰਚਿਆ ਗਿਆ ਕਿ ਅੱਜ ਪੰਜ ਮੈਂਬਰੀ ਕਮੇਟੀ ਤੋਂ ਅਕਾਲੀ ਦਲ ਦੀ ਸਥਾਪਨਾ ਹੋਈ ਆ, ਜਿਹਦੇ ਵਿੱਚ ਪ੍ਰਧਾਨ ਜਿਹੜੇ ਨੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਚੇਅਰਪਰਸਨ ਬੀਬੀ ਸਤਵੰਤ ਕੌਰ ਉਹਨਾਂ ਨੂੰ ਲਗਾਇਆ ਗਿਆ। ਤਾਂ ਇਸੇ ਨੂੰ ਲੈ ਕੇ ਮਿਸਲ ਸਤਲੁਜ ਤੋਂ ਸਰਦਾਰ ਅਜੇਪਾਲ ਸਿੰਘ ਬਰਾੜ ਨੇ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਕਿ ਜਿਹੜਾ ਅੱਜ ਦਾ ਇਤਿਹਾਸਕ ਦਿਨ ਹੈ, ਇਹਨੂੰ ਕਿਹੜੀ ਅੱਖ ਦੇ ਨਾਲ ਦੇਖਿਆ ਜਾਵੇ? ਪੰਜਾਬ ਦੇ ਲੋਕ ਕੀ ਮੰਨਣ ਇਹਨੂੰ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਬਹੁਤ ਲੋਕਾਂ ਨੇ ਗੱਲਾਂ ਚੱਕੀਆਂ ਇਹ ਆ ਕਿ ਵੀ ਐਂ ਨਹੀਂ ਹੋਊਗਾ, ਐਂ ਨਹੀਂ ਹੋਊਗਾ। ਤਾਂ ਅੱਜ ਬਹੁਤ ਵੱਡਾ ਅਹਿਮ ਫੈਸਲਾ ਹੋਇਆ ਕਿ ਵੀ ਉਹ ਸਾਰੀ ਪ੍ਰਕਿਰਿਆ, ਜੋ ਸਾਰਾ ਪ੍ਰੋਸੈਸ ਸ਼ੁਰੂ ਹੋਇਆ ਸੀ, ਉਹ ਪੂਰਾ ਹੋ ਕੇ ਪ੍ਰਧਾਨ ਚੁਣ ਲਿਆ ਗਿਆ, ਹੈ ਨਾ। ਤੇ ਨਾਲ ਹੀ ਇੱਕ ਪ੍ਰੋਸੈਸ ਇਹ ਸ਼ੁਰੂ ਕਰ ਦਿੱਤਾ ਗਿਆ ਕਿ ਵੀ ਬਾਕੀਆਂ ਦਾ ਤਾਲਮੇਲ ਕਰਕੇ ਉਹਨਾਂ ਨੂੰ ਹੋਇਆ। ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ ਜੋ ਇਹ ਆ ਕਿ ਵੀ ਜਿਹੜੀ ਵੀ ਆਪਣੀ ਰਾਜਨੀਤੀ ਦੇ ਉੱਤੇ ਆਪਾਂ ਕਹਿੰਦੇ ਸੀ ਧਰਮ ਦਾ ਕੁੰਡਾ ਚਾਹੀਦਾ ਜਾਂ ਕੀ ਹੈ, ਜਿਹਦੇ ਕਰਕੇ ਆਪਾਂ ਪਿਛਲੇ 15-20 ਸਾਲ ਖਮਿਆਜਾ ਭੁਗਤਿਆ। ਪੰਥ ਨੇ ਇੱਕ ਆਪਦੀ ਜਥੇਬੰਦੀ ਦੇ ਹੱਥੋਂ ਸ਼ਿਕਾਰ ਹੋਏ ਉਹ, ਆਪਦੀ ਵਾੜ ਹੀ ਸਾਨੂੰ ਖਾਣ ਲੱਗ ਗਈ ਸੀ। ਅੱਜ ਉਹਦਾ ਵੀ ਹੱਲ ਕੱਢ ਲਿਆ ਗਿਆ, ਠੀਕ ਹੈ, ਕਿ ਵੀ ਅੱਜ ਭਾਵੇਂ ਦੋਨੇ ਸ਼ਖਸੀਅਤਾਂ ਬਹੁਤ ਵਧੀਆ ਹੈਗੀਆਂ ਆਪਣੇ ਕੋਲੇ, ਪਰ ਅੱਜ ਤੋਂ 30 ਸਾਲ, 40 ਸਾਲ, 50 ਸਾਲ ਬਾਅਦ ਜੇ ਕਿਤੇ ਕੋਈ ਨਵਾਂ ਬਾਦਲ ਆ ਕੇ ਹੋਊਗਾ ਤਾਂ ਉਹਦੇ ਉੱਤੇ ਕੁੰਡਾ ਹੈਗਾ, ਇਹ ਉਹਨੂੰ ਉਧਰ ਨੂੰ ਨਹੀਂ ਤੁਰਨ ਦੇਣਗੇ ਕਿ ਵੀ ਇਹ ਜਿਹੜਾ ਹੈਗਾ ਪੰਥ ਉੱਤੇ ਕੁੰਡਾ ਰੱਖੂਗਾ। ਇਹ ਬਹੁਤ ਵੱਡੀ ਗੱਲ ਹੈਗੀ ਹੈ, ਬਹੁਤ ਸੁਚਾਰੂ ਗੱਲ ਆ। ਪੰਥ ਦੀ ਇਸ ਜਥੇਬੰਦੀ 'ਚ ਪਹਿਲੀ ਵਾਰ ਆਏ ਹੋਇਆ। ਇਹ ਜੋ ਵੀ ਆਈਡੀਆ ਜਿਵੇਂ ਕ੍ਰੀਏਟ ਕੀਤਾ ਗਿਆ, ਇਹਨੂੰ ਇਵੋਲਵ ਕਰਕੇ ਬਣਾਇਆ ਗਿਆ, ਇਹ ਆਪਦੇ ਆਪ ਹੀ ਬਹੁਤ ਵੱਡੀ।
ਇਹ ਸਮੁੱਚੇ ਡੈਲੀਗੇਟਸ ਦਾ ਫੈਸਲਾ ਸੀਗਾ ਸਰ?
ਸਮੁੱਚੇ ਡੈਲੀਗੇਟਸ ਦੇ ਅੱਗੇ ਜਦੋਂ ਇਹ ਪੇਸ਼ ਕੀਤਾ ਗਿਆ ਤਾਂ ਉਹਨਾਂ ਨੇ ਤਾਂ ਬਹੁਤ ਖੁਸ਼ੀ ਨਾਲ ਤੇ ਬਹੁਤ ਹੀ ਮਤਲਬ ਜੈਕਾਰਿਆਂ ਨਾਲ ਇਹਨੂੰ ਸਵਾਗਤ ਕੀਤਾ ਜੀ।
ਗਿਆਨੀ ਹਰਪ੍ਰੀਤ ਸਿੰਘ ਕਾਬਲੀਅਤ ਰੱਖਦੇ ਨੇ ਉਹਨਾਂ ਪੰਥ ਦੇ ਜਿਹੜੇ ਤਮਾਮ ਸਾਰੇ ਦਰਪੇਸ਼ ਮਸਲੇ ਨੇ ਉਹਨਾਂ ਨੂੰ ਲੈ ਕੇ।
ਦੇਖੋ, ਉਹਨਾਂ ਨੇ ਆਪਦਾ ਜਿਹਨੂੰ ਕਹਿੰਦੇ ਆ ਅੰਗਰੇਜ਼ੀ 'ਚ ਕਹਿੰਦੇ ਮੈਟਲ ਸ਼ੋਅ ਕਰਨਾ, ਉਹਨਾਂ ਨੇ ਆਪਦਾ ਸ਼ੋਅ ਦਿਖਾਇਆ ਆਪਾਂ ਨੂੰ ਕਿ ਐਡੇ ਵੱਡੇ ਵੱਡੇ ਅਹੁਦਿਆਂ ਨੂੰ ਵੀ ਉਹਨਾਂ ਨੇ ਦਰਕਨਾਰ ਕਰਤਾ, ਆਪਦੇ ਜ਼ਾਤੀ ਨੁਕਸਾਨ ਵੀ ਲਿਆ ਉਹਨਾਂ ਨੇ, ਵੇਖੋ ਹੈ ਨਾ, ਨਿੱਜੀ ਜੋ ਉਹਨਾਂ ਨੂੰ ਮਿਲਣਾ ਸੀਗਾ ਉਹ ਵੀ ਸਾਰਾ ਛੱਡਿਆ। ਤਾਂ ਮੇਰੇ ਖਿਆਲ ਆਪਾਂ ਨੂੰ ਉਸ ਤੇ ਗੱਲ ਤੇ ਤਾਂ ਕਰਨਾ ਜੀ। ਬਾਕੀ ਜਦੋਂ ਆਪਾਂ ਉਹਨਾਂ ਦੇ ਲੈਕਚਰ ਸੁਣਦੇ ਹਾਂ, ਉਹਨਾਂ ਨੂੰ ਵਿਚਰਦੇ ਵੇਖਦੇ ਹਾਂ, ਤਾਂ ਆਪਾਂ ਨੂੰ ਪਤਾ ਲੱਗਦਾ ਕਿ ਵੀ ਇਹ ਸ਼ਖਸੀਅਤ ਦੇ ਵਿੱਚ ਕਿੰਨਾ ਗਿਆਨ ਆ, ਕਿੰਨੀ ਇਹਨਾਂ ਨੂੰ ਸਮਝ ਆ ਤੇ ਮੌਕੇ ਤੇ ਇਹ ਕਿੰਨਾ ਸੋਹਣਾ ਹੀ ਅੱਗੇ ਗੱਲ ਕਰ ਸਕਦੇ।
ਬਰਾੜ ਸਾਹਿਬ, ਇੱਕ ਹੋਰ ਗੱਲ ਦੱਸਿਓ ਕਿ ਇਤਿਹਾਸ ਦੇ ਵਿੱਚ ਕੀ ਅੱਜ ਪਹਿਲੀ ਵਾਰ ਹੋਇਆ ਕਿ ਕਿਸੇ ਸਾਬਕਾ ਜਥੇਦਾਰ ਨੂੰ ਇੱਕ ਨਵਾਂ ਅਕਾਲੀ ਦਲ ਖੜਾ ਕਰਕੇ ਜਾਂ ਅਕਾਲੀ ਦਲ ਦੀਆਂ ਜਿਹੜੀਆਂ ਊਣਤਾਈਆਂ ਆਈਆਂ ਨੇ ਉਹਨਾਂ ਨੂੰ ਸੁਧਾਰਨ ਵਾਸਤੇ ਅਕਾਲੀ ਦਲ ਦਾ ਪ੍ਰਧਾਨ ਲਾਉਣਾ ਪਿਆ ਹੋਵੇ?
ਨਹੀਂ, ਆਏ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਰਹੇ ਆ ਬਹੁਤ ਪ੍ਰਧਾਨ, ਹੈ ਨਾ, ਉਹ ਤਾਂ ਉਹਨਾਂ ਨੇ ਅੱਜ ਜਿਵੇਂ ਵੇਰਵੇ ਵੀ ਦਿੱਤੇ ਵੱਖ-ਵੱਖ, ਈਵਨ ਚੀਫ ਮਿਨਿਸਟਰ ਰਹੇ ਆ ਗੁਰਮੁਖ ਸਿੰਘ ਮੁਸਾਫਰ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ। ਤੇ ਇਸੇ ਤਰ੍ਹਾਂ ਇਹ ਕੋਈ ਨਵੀਂ ਗੱਲ ਨਹੀਂ, ਪਰ ਹਾਂ ਜਿਸ ਤਰੀਕੇ ਨਾਲ ਇਹਨਾਂ ਨੇ ਕੁਰਬਾਨੀ ਕੀਤੀ ਤੇ ਅੱਗੇ ਆਏ, ਠੀਕ ਹੈ। ਹੁਣ ਆਪਾਂ ਵੇਖੋ ਕਿ ਅਕਾਲੀ ਫੂਲਾ ਸਿੰਘ ਵੇਖੋ ਇੱਕ ਜਥੇਦਾਰ ਸੀਗੇ, ਆਪਾਂ ਕਹਿ ਦਈਏ ਵੀ ਕੱਲ੍ਹ ਨੂੰ ਉਹ ਫਰੰਟ ਤੇ ਕਿਉਂ ਗਏ, ਹੈ ਨਾ, ਜਦੋਂ ਲੋੜ ਪਈ ਉਹ ਫੌਜੀ ਤੌਰ ਤੇ ਫਰੰਟ ਤੇ ਆਏ। ਅੱਜ ਦਾ ਜੋ ਸਮਾਂ ਹੈ, ਅੱਜ ਪੋਲੀਟੀਕਲ ਲੜਾਈ ਆ, ਅੱਜ ਉਸੇ ਤਰੀਕੇ ਨਾਲ ਉਸੇ ਰਵਾਇਤ ਨੂੰ ਰੱਖਦੇ ਹੋਏ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਹਾਂ ਵੀ ਮੈਂ ਅੱਗੇ ਆਉਣਾ, ਮੈਂ ਇਹ ਲੜਾਈ ਲੜੂ, ਤਾਂ ਉਹ ਲੜਾਈ ਲੜੇ। ਪਿਛਲੇ ਸਮੇਂ 'ਚ ਕੀ ਨਹੀਂ ਉਹਨਾਂ ਨਾਲ ਮਾੜਾ ਕੀਤਾ ਯਾਰ, ਕੀ ਮਤਲਬ ਪਰਿਵਾਰ ਤੇ ਦੂਸ਼ਣਬਾਜ਼ੀ, ਉਹਨਾਂ ਤੇ ਦੂਸ਼ਣਬਾਜ਼ੀ, ਹਰ ਚੀਜ਼ ਨੂੰ ਉਸ ਝੱਲਦੇ ਗਏ। ਸੌਖਾ ਨਹੀਂ ਹੁੰਦਾ ਪਰਿਵਾਰਾਂ 'ਚ ਇਹ ਗੱਲਾਂ ਝੱਲਣੀਆਂ। ਇੱਕ ਬੰਦਾ ਝੁਕ ਜਾਂਦਾ, ਉਹੀ ਕਹਿੰਦਾ ਕਿ ਕਿਹੜੀ ਕਾਟੋ ਕਲੇਸ਼ 'ਚ ਮੈਂ ਪਿਆ, ਮੈਂ ਕੀ ਲੈਣਾ, ਮੈਂ ਚਲੋ ਇੰਨਾ ਕਰਤਾ। ਪਰ ਨਹੀਂ, ਉਹਨਾਂ ਨੇ ਪੰਥ ਨੂੰ ਅੱਵਲ ਸਮਝਿਆ, ਪੰਥ ਦੀ ਪਹਿਲ ਰੱਖੀ, ਪਰਿਵਾਰ ਨੂੰ ਪਿੱਛੇ ਰੱਖਿਆ, ਆਪਦੀ ਨਿੱਜ ਨੂੰ ਪਿੱਛੇ ਰੱਖਿਆ ਤੇ ਅੱਜ ਉਹ ਅੱਗੇ ਆ ਕੇ ਉਹਨਾਂ ਨੇ ਹੌਸਲੇ ਨਾਲ ਕਮਾਨ ਸੰਭਾਲੀ।
ਲੰਬੇ ਸਮੇਂ ਤੋਂ ਪੰਥ ਦੇ ਵਿੱਚ ਇੱਕ ਰੌਲਾ ਰਿਹਾ ਕਿ ਜਿਹੜਾ ਪੰਥ ਹੈ ਇੱਕ ਝੰਡੇ ਦੇ ਥੱਲੇ ਇੱਕ ਪਲੇਟਫਾਰਮ ਦੇ ਉੱਪਰ ਨਹੀਂ ਆਉਂਦਾ। ਕੀ ਲੱਗਦਾ ਕਿ ਹੁਣ ਪੰਥ ਨੂੰ ਇਕੱਤਰ ਕਰਨ ਵਾਸਤੇ ਕਿੱਦਾਂ ਦੀ ਪਹਿਲ ਕਦਮੀ ਤੁਹਾਨੂੰ ਲੱਗਦਾ ਕਿ ਲੋੜ ਆ, ਉੱਦਾਂ ਦੀ ਪਹਿਲ ਕਦਮੀ ਕੀਤੀ ਜਾਵੇ?
ਵੇਖੋ, ਇਹ ਤਾਂ ਹੁਣ ਸ਼ੁਰੂ ਹੋ ਹੀ ਗਿਆ ਨਾ। ਅੱਜ ਜੇ ਇੱਕ ਬੀਬੀ ਜੀ ਨੂੰ ਇਹ ਕੰਮ ਹੀ ਸੌਂਪ ਦਿੱਤਾ ਗਿਆ ਕਿ ਵੀ ਉਹਨਾਂ ਨੇ ਸਾਰਿਆਂ ਨੂੰ ਇਕੱਠਾ ਕਰਨਾ ਤੇ ਉਹਨਾਂ ਨੇ ਤਾਲਮੇਲ ਬਿਠਾਉਣੀ ਹੈ, ਤੇ ਇਹ ਤਾਂ ਮੇਰਾ ਖਿਆਲ ਟਾਈਮ ਦੀ ਗੱਲ ਹੀ ਹੈ, ਜਿਵੇਂ ਆਹ ਟਾਈਮ ਪੂਰਾ ਹੋ ਗਿਆ ਉਵੇਂ ਉਹ ਵੀ ਕੰਮ ਹੋ ਜਾਊਗਾ।
ਆਉਣ ਵਾਲੇ ਸਮੇਂ 'ਚ ਮੈਸੇਜ ਕੋਈ?
ਬਸ ਇਹ ਆ, ਮੈਂ ਤਾਂ ਇਹ ਕਹਿੰਦਾ ਵੀ ਸਾਰੇ ਇਸ ਜਥੇਬੰਦੀ ਨਾਲ ਜੁੜੋ। ਇਹ ਪੰਥ ਦੀ ਸਰਮੌਰ ਜਥੇਬੰਦੀ ਆ। ਸਿੱਖ ਜਿਹੜੇ ਹੈਗੇ ਆ, ਉਹ ਅੰਦਰੂਨੀ ਤੌਰ ਤੇ ਅਕਾਲੀ ਹੁੰਦੇ ਆ। ਸਿੱਖ ਨੂੰ ਕਿਸੇ ਹੋਰ ਪਾਰਟੀ 'ਚ, ਹੋਰ ਜਥੇਬੰਦੀ 'ਚ ਜਾਣ ਦੀ ਲੋੜ ਨਹੀਂ, ਚਾਹੇ ਦੁਨੀਆ 'ਚੋਂ ਕਿਤੇ ਵੀ ਹੈਗੇ ਆ, ਉਹਨਾਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ।
ਬਿਲਕੁਲ। ਸਰਦਾਰ ਅਜੇਪਾਲ ਸਿੰਘ ਬਰਾੜ ਸਾਹਿਬ ਹੋਣਾਂ ਦੇ ਨਾਲ ਗੱਲਬਾਤ ਕੀਤੀ ਆ, ਤਾਂ ਜਦੋਂ ਤੋਂ ਵੀ ਪੰਥਕ ਸਿਆਸਤ ਦੇ ਵਿੱਚ ਆਏ ਨੇ ਤੇ ਲਗਾਤਾਰ ਬੇਦਾਗ ਸ਼ਖਸੀਅਤ ਵਜੋਂ ਸਮਾਜ ਦੇ ਭਲੇ ਹਿੱਤ ਜਾਂ ਪੰਥ ਦੇ ਬਹੁਤ ਸਾਰੇ ਉਹਨਾਂ ਡੀਪਲੀ ਮਸਲਿਆਂ ਦੇ ਬਾਬਤ ਬੜੀ ਬੇਬਾਕੀ ਦੇ ਨਾਲ ਬੋਲਣ ਦੇ ਆਦੀ ਨੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਖਾਸ ਤੌਰ ਤੇ ਖਿਆਲਾਤ ਰਹਿਣਗੇ ਕਿ ਇਹਨਾਂ ਤਮਾਮ ਸਾਰੇ ਮਸਲਿਆਂ ਦੇ ਬਾਬਤ ਸਿਆਸੀ ਸਭਾਵਾਂ ਦੇ ਵਿੱਚ ਵਿਚਰਨ ਵਾਸਤੇ ਕਿਸ ਤਰੀਕੇ ਦੇ ਨਾਲ ਇਸ ਨਵੀਂ ਉੱਭਰੀ ਹੋਈ ਲਹਿਰ ਦੇ ਵੱਲੋਂ ਕਾਰਜਸ਼ੀਲ ਹੋਇਆ ਜਾਂਦਾ ਹੈ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।